ਸੁਣਾ ਦੇਈਏ, ਉਹਨੇ ਕਿਹਾ ਸੀ ਵੀ ਐਂਡ ਦੇ ਵਿੱਚ ਬੋਲਣਾ ਜ਼ਰੂਰ। ਆ ਜਾਓ ਪ੍ਰਿੰਸ ਸਾਹਿਬ। ਤੇ ਲੀਖਿਆ ਇੰਜ ਆ ਵੀਰੇ, ਦਸ ਨੂੰਹਾਂ ਦੀ ਕਿਰਤ ਕਮਾਉਂਦੇ ਨੇ, ਹੱਕ ਨਹੀਂ ਕਿਸੇ ਦਾ ਮੱਲਦੇ, ਕਦੇ ਦੱਸਦੇ ਨਹੀਂ ਕਰੀਬੀਆਂ ਨੂੰ ਇਹ ਕੀ ਕੀ ਔਕੜਾਂ ਝੱਲਦੇ। ਸੁਨਸਾਨ ਜਿਹੇ ਰੂਟਾਂ ਨੂੰ ਬਣਾਉਂਦੇ ਨੇ ਮੰਜ਼ਿਲ ਦੀਆਂ ਰਾਹਾਂ, ਰੱਬਾ ਕਦੇ ਵੀ ਕਿਸੇ ਡਰਾਈਵਰ ਨੂੰ ਲੱਗਣ ਨਾ ਤੱਤੀਆਂ ਹਵਾਵਾਂ, ਲੱਗਣ ਨਾ ਤੱਤੀਆਂ ਹਵਾਵਾਂ। ਇਹਨਾਂ ਨੂੰ ਨਸ਼ੇੜੀ ਕਹਿੰਦੇ ਰਹਿੰਦੇ ਹੋ, ਇਹਨਾਂ ਦੇ ਸਿਰ ਤੇ ਉੱਠਦੇ ਬਹਿੰਦੇ ਹੋ, ਜੇ ਇੱਕ ਦਿਨ ਕਰ ਦੇਣ ਚੱਕਾ ਜਾਮ, ਤੁਹਾਡੀਆਂ ਰੁਕ ਜਾਣਗੀਆਂ ਸਾਹਵਾਂ। ਰੱਬਾ ਕਦੇ ਵੀ ਕਿਸੇ ਡਰਾਈਵਰ ਨੂੰ ਲੱਗਣ ਨਾ ਤੱਤੀਆਂ ਹਵਾਵਾਂ, ਤੱਤੀਆਂ ਨਾ ਲੱਗਣ ਹਵਾਵਾਂ। ਸਟੀਅਰਿੰਗ ਤੇ ਬਹਿੰਦਿਆਂ ਨਾਮ ਧਿਆਉਂਦੇ ਨੇ, ਸਟੀਅਰਿੰਗ ਤੇ ਬਹਿੰਦਿਆਂ ਨਾਮ ਧਿਆਉਂਦੇ ਨੇ, ਗੱਡੀ ਨੂੰ ਵਾਂਗ ਟੱਬਰ ਦੇ ਚਾਹੁੰਦੇ ਨੇ। ਜੇ ਹੋਵੇ ਮੁਸੀਬਤ ਵਿੱਚ ਕੋਈ ਵੀਰ ਡਰਾਈਵਰ, ਇਹ ਤਨ ਮਨ ਧਨ ਨਾਲ ਸੇਵਾ ਪਾਉਂਦੇ ਨੇ। ਬ੍ਰਦਰ ਗਰੁੱਪ ਵਾਲੇ ਨਹੀਂ ਮਾੜੇ, ਦਿੰਦੇ ਨੇ ਨੇਕ ਸਲਾਹਾਂ। ਰੱਬਾ ਕਿਸੇ ਡਰਾਈਵਰ ਨੂੰ ਲੱਗਣ ਨਾ ਤੱਤੀਆਂ ਹਵਾਵਾਂ, ਲੱਗਣ ਨਾ ਤੱਤੀਆਂ ਹਵਾਵਾਂ। ਤੇ ਹੁਣ ਬਾਈ ਜੀ ਮਾਣ ਤਾਣ ਕਰਨਗੇ ਬਿੰਦਰ ਭਾਜੀ।